ਮੇਰੇ ਕਾਵਿ ਰੂਪੀ ਟੁੱਟੇ ਕੰਧ ਨਾ ਵਿਸ਼ਵਕਰਮਾ ਚਰਨਾਂ ਵਿੱਚ ਤੇਰੇ।
ਹੋਰ ਗੱਲ ਦੱਸਣੀ ਚਾਹੁੰਦਾ ਕਿ ਬਈ ਅਸੀਂ 6 ਵਜੇ ਦੀ ਸੇਵਾ ਚਾਲੂ ਕਰ ਲਈ ਵੀ ਜਿੰਨੀਆਂ ਸੰਗਤਾਂ ਦੇ ਪਿੱਛੇ ਤੁਸੀਂ ਦੇਖੋ ਧੁੰਦਾਂ ਆਨੰਦ ਮਾਣਿਆ ਹੈ। ਇਸ ਨਵੇਂ ਘਰ ਦੀ ਤੁਹਾਨੂੰ ਸਾਰਿਆਂ ਨੂੰ ਵਧਾਈ ਵੀ ਦਿੰਦੇ ਹਾਂ ਵੀ ਇੱਥੇ ਆਪਾਂ ਇੰਨਾ ਟਾਈਮ ਲਾਇਆ ਹੈ। ਅਸੀਂ ਅੱਧਾ ਘੰਟਾ ਮੰਨ ਕੇ ਚੱਲੋ ਕਿ ਅੱਧਾ ਘੰਟਾ ਅਸੀਂ ਸਾਰੇ ਸਮਾਗਮ ਵਾਸਤੇ ਹੋਰ ਲਵਾਂਗੇ। ਇਹਦੇ ਵਾਸਤੇ ਮੈਂ ਬੇਨਤੀ ਕਰਕੇ ਤੁਹਾਡੇ ਤੋਂ ਸਮਾਂ ਮੰਗਦਾ। ਇਸ ਕਾਰੋਬਾਰ ਦੇ ਵਿੱਚ ਸਾਡੇ ਵਿੱਚ ਜਗਮੀਤ ਸਿੰਘ ਜੀ ਹਰਿਆਊ, ਜੋ ਸਾਡੇ ਜ਼ਿਲ੍ਹਾ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦਾ ਵੀ ਸਹਿਯੋਗ ਸੀ। ਜਦੋਂ ਇਹ ਸ਼ੁਰੂ ਕਰਿਆ ਸੀ ਉਦੋਂ ਵੀ ਆਏ। ਨਰੈਣ ਸਿੰਘ ਜੀ ਧਰਮਸੋਤ, ਦਰਬਾਰਾ ਸਿੰਘ ਜੀ ਬਣਵਾਲਾ, ਸਰਦਾਰ ਕਰਨ ਸਿੰਘ ਜੀ ਬੀਡੀਓ ਜੋ ਜੁਆਇੰਟ ਸਕੱਤਰ ਨੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ, ਰਣਵੀਰ ਸਿੰਘ ਜੀ ਪ੍ਰਧਾਨ ਨਗਰ ਕੌਂਸਲ, ਤੇ ਇਹਨਾਂ ਦਾ ਵੀ ਸਾਨੂੰ ਸਹਿਯੋਗ ਮਿਲਿਆ। ਤੇ ਸਾਡੇ ਜਿਹੜੇ ਸਵੇਰ ਦੀ ਸੇਵਾ ਵਾਲੇ ਮੈਂਬਰ ਸੀ, ਉਹਨਾਂ ਦੇ ਮੈਂ ਨਾਮ ਜ਼ਰੂਰ ਲੈਣਾ ਤੇ ਦੱਸਣਾ ਚਾਹੁੰਦਾ, ਜਿਹੜੇ ਸਾਡੇ ਪ੍ਰਧਾਨ ਬੇਅੰਤ ਸਿੰਘ ਜੀ ਵਿਰਦੀ, ਅਮਰਾ ਸਿੰਘ ਬੱਤਰਾ, ਕਰਨੈਲ ਸਿੰਘ ਵਿਰਦੀ, ਗਗਨਦੀਪ ਵਿਰਦੀ, ਅਜੈਬ ਚਾਨੇ, ਅਜੈਬ ਵਾਡੀਆਂ ਵਾਲੇ, ਕਾਲਾ ਸਿੰਘ ਬਾੜੇ, ਅਮਰੀਕ ਸਿੰਘ ਠੇਕੇਦਾਰ, ਬੰਤ ਸਿੰਘ ਬਾੜੇ, ਸਰਜੀਤ ਸਿੰਘ ਬਾੜੇ, ਸੁਰਿੰਦਰ ਸਿੰਘ ਦਗਾਲ, ਸੁਖਵਿੰਦਰ ਸਿੰਘ, ਹਰੀ ਸਿੰਘ ਜੀ ਆਰੇ ਵਾਲੇ ਤੇ ਭਾਂਸਾ ਜੀ ਤੇ ਬਲਦੇਵ ਜੋ ਘੱਗੇ ਵਾਲੇ ਨੇ ਗਿਆਨੀ ਜੀ, ਇਹ ਗੁਰਮੇਲ ਸਿੰਘ ਡੈਂਟਰ, ਜਿਨ੍ਹਾਂ ਦਾ ਸਾਨੂੰ ਸਹਿਯੋਗ ਮਿਲਦਾ ਰਿਹਾ ਵੀ ਕਦੇ ਜੇਸੀਬੀ ਦੀ ਲੋੜ ਪੈ ਗਈ, ਕਦੇ ਸਾਨੂੰ ਹੈਡਰੇ ਦੀ ਲੋੜ ਪੈ ਗਈ, ਕਦੇ ਕਿਸੇ ਟਰੈਕਟਰ ਦੀ ਲੋੜ ਪੈ ਗਈ। ਬਹੁਤ ਵੱਧ ਚੜ੍ਹ ਕੇ ਉਹਨਾਂ ਨੇ ਹਰ ਟਾਈਮ ਸਾਨੂੰ ਇੱਥੇ ਪੁੱਤਰ ਨੇ, ਉਹਨਾਂ ਵੱਲੋਂ ਵੀ ਸਮੇਂ-ਸਮੇਂ ਤੇ ਜਿਹੋ ਜਿਹੀ ਵੀ ਮਰਜ਼ੀ ਮਸ਼ੀਨਰੀ ਲੋੜ ਪੈਂਦੀ ਸੀ, ਜਿਸ ਤਰ੍ਹਾਂ ਵੱਡੀ ਮਿਕਸਰ ਮਸ਼ੀਨ ਇਹਨਾਂ ਕੋਲੇ ਹੈਗੀ ਹੈ ਜੋ ਅੱਜ ਕੱਲ੍ਹ ਚੱਲਦੀ ਹੈ, ਤਾਂ ਇਹਨਾਂ ਨੇ ਵੀ ਬੜੀ ਇੱਥੇ ਸੇਵਾ ਕੀਤੀ ਹੈ ਤੇ ਸਾਨੂੰ ਸਹਿਯੋਗ ਕਾਫੀ ਹੋਰ ਸੱਜਣਾਂ ਵੱਲੋਂ ਵੀ ਮਿਲਿਆ ਹੈ। ਤੇ ਮੈਂ ਨੂੰ ਜੋ ਕਿ ਸਾਡੇ ਹਲਕਾ ਇੰਚਾਰਜ ਨੇ ਕਾਂਗਰਸ ਪਾਰਟੀ ਦੇ, ਪਰ ਮੈਂ ਇੱਕ ਹੋਰ ਦੱਸਣਾ ਚਾਹੁੰਦਾ ਕਿ ਅਸੀਂ ਤਾਂ ਹੁਣ ਬਗਲੀ ਪਾਈ ਹੋਈ ਹੈ, ਅਸੀਂ ਤਾਂ ਹਰ ਇੱਕ ਬੰਦੇ ਤੋਂ ਮੂਹਰੇ ਝੋਲੀ ਅੱਡ ਕੇ ਮੰਗਣੇ ਵੀ ਇਹ ਜਿਹੜਾ ਸਾਡਾ ਸਿਸਟਮ ਹੈ, ਜਿਹੜਾ ਆਪਾਂ ਬਿਲਡਿੰਗ ਸ਼ੁਰੂ ਕਰੀ ਹੈ, ਇਹ ਹਲੇ ਜਿੰਨਾ ਕੁ ਆਪਾਂ ਨੂੰ ਕੰਮ ਦੀ ਨਾ, ਕਈ ਵਾਰੀ ਲੱਗਦਾ ਇਹ ਬੜਾ ਕੰਮ ਹੋ ਗਿਆ।
ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਪਵਿੱਤਰ ਦਿਨ ਚੱਲ ਰਹੇ ਨੇ। ਪਰਸੋਂ ਆਪਾਂ ਪਵਿੱਤਰ ਦੀਵਾਲੀ ਦਾ ਦਿਹਾੜਾ ਮਨਾਇਆ, ਕੱਲ੍ਹ ਬੰਦੀ ਛੋੜ ਦਿਵਸ ਦਾ ਪਵਿੱਤਰ ਦਿਹਾੜਾ ਮਨਾ ਕੇ ਹਟੇ ਹਾਂ ਤੇ ਅੱਜ ਅਸੀਂ ਭਗਵਾਨ ਵਿਸ਼ਵਕਰਮਾ ਜੀ ਦਾ ਆਗਮਨ ਪੁਰਬ ਆ ਜਿਹੜਾ ਬਹੁਤ ਹੀ ਸ਼ਰਧਾ ਤੇ ਸਤਿਕਾਰ ਨਾਲ ਮਨਾ ਰਹੇ ਹਾਂ।
ਸਾਡੇ 'ਚ ਜੋ ਸਾਡੇ ਵਿਸ਼ੇਸ਼ ਸਹਿਯੋਗੀ, ਉਹਨਾਂ ਦੇ ਵਿੱਚ ਸਭ ਤੋਂ ਪਹਿਲਾਂ ਗੁਰਦਾਸ ਸਿੰਘ ਜੀ ਸੀਰੇ, ਜਿਹਨੂੰ ਅਸੀਂ ਬਾਈ ਗੁਰਦਾਸ ਜੀ ਕਰਕੇ ਕਹਿੰਦੇ ਹਾਂ, ਇਹ ਸਾਡੇ ਸ਼ਹਿਰ ਦੇ ਵਿੱਚ ਸਾਡੇ ਬਜ਼ੁਰਗਾਂ ਦੇ ਵਿੱਚੋਂ ਗੁਰਦਾਸ ਸਿੰਘ ਜੀ, ਕੁੰਦਨ ਸਿੰਘ ਜੀ ਬਿਰਦੀ ਜੋ ਲਿੱਦਨ ਵਾਲੇ ਨੇ ਤੇ ਸਾਡੇ ਫਾਦਰ ਸਾਹਿਬ, ਇਹ ਤਿੰਨ ਚਾਰ ਕੁ ਬਜ਼ੁਰਗ ਸੀ ਜਿਹੜੇ ਇਸ ਕੰਮ ਵਾਸਤੇ ਬੜੇ ਉਹ ਸੀ। ਚਲੋ, ਸਾਡੇ ਬਜ਼ੁਰਗ ਤਾਂ ਨਹੀਂ ਰਹੇ, ਪਰ ਉਹਨਾਂ ਦੇ ਬਾਅਦ ਉਹਨਾਂ ਦੀ ਜਿਹੜੀਆਂ ਸੋਚ ਸੀ ਉਹ ਪੂਰੀ ਹੋ ਰਹੀ ਹੈ। ਗੁਰਦਾਸ ਸਿੰਘ ਸੀਰੇ ਦਾ ਹਰ ਟਾਈਮ ਇਹਨਾਂ ਦਾ ਪਰਿਵਾਰ, ਹਰਮੰਦਰ ਜੀ, ਗੁਰਦੀਪ ਜੀ, ਇਹ ਸਾਰੇ ਹਰ ਸਮੇਂ ਹੀ ਸੇਵਾ ਵਾਸਤੇ ਤਤਪਰ ਰਹਿੰਦੇ ਤੇ ਗੁਰਦੀਪ ਸਿੰਘ ਜੀ ਜੋ ਬੇਟੇ ਨੇ ਸਵਰਗੀ ਪ੍ਰਕਾਸ਼ ਸਿੰਘ ਜੀ ਮਿੱਠੂ ਦੇ, ਉਹਨਾਂ ਵੱਲੋਂ ਵੀ ਬੜਾ ਸਹਿਯੋਗ ਮਿਲਦਾ ਰਿਹਾ। ਜਗਦੇਵ ਸਿੰਘ ਜੀ ਬਿਰਦੀ, ਰਾਜਕੁਮਾਰ ਖੇਤਲੇ ਵਾਲੇ, ਜਿਨ੍ਹਾਂ ਨੇ ਸਾਨੂੰ ਇਸ ਬਿਲਡਿੰਗ ਵਾਸਤੇ ਕਾਫੀ ਵੱਡਾ ਯੋਗਦਾਨ ਪਾਇਆ ਹੈ।
ਜੁਗੋ ਜੁਗ ਅਟਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਰਦੀ ਸਾਹਿਬ ਨੇ ਬੜੇ ਵਿਸਤਾਰ ਨਾਲ ਜਿੰਨੇ ਵੀ ਸਹਿਯੋਗੀ ਸੱਜਣ ਨੇ, ਜਿਨ੍ਹਾਂ ਨੇ ਇਹਦੇ ਵਿੱਚ ਯੋਗਦਾਨ ਪਾਇਆ, ਉਹਨਾਂ ਦੇ ਨਾਮ ਲੈ ਕੇ ਆਪਾਂ ਸਾਰਿਆਂ ਨੂੰ ਇਸ ਗੱਲ ਲਈ ਉਜਾਗਰ ਕੀਤਾ। ਪਾਵਨ ਮੌਕਾ ਹੈ ਔਰ ਭਗਵਾਨ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਉਤਸਵ ਤੇ ਆਪਾਂ ਇੱਥੇ ਇਕੱਠੇ ਹੋਏ ਹਾਂ ਔਰ ਕਾਫੀ ਨੌਜਵਾਨ ਬੈਠੇ ਨੇ ਤੇ ਬੀਬੀਆਂ ਬੈਠੀਆਂ ਨੇ, ਸਾਡੀਆਂ ਮਾਤਾਵਾਂ ਭੈਣਾਂ ਬੈਠੀਆਂ ਨੇ। ਮੈਂ ਥੋੜਾ ਜਿਹਾ ਸੰਖੇਪ ਚ ਦੱਸੂੰਗਾ ਕਿ ਭਗਵਾਨ ਆਪਣੇ ਵਿਸ਼ਵਕਰਮਾ ਜੀ, ਇਹ ਬ੍ਰਹਮਾ ਜੀ ਦੇ ਪੁੱਤਰ ਸੀ ਔਰ ਇਹ ਸ਼ਿਵ ਜੀ ਦੇ ਅਵਤਾਰ ਸੀ। ਸੋਨੇ ਦੀ ਲੰਕਾ, ਤ੍ਰਿਸ਼ੂਲ ਔਰ ਜਿਹੜਾ ਬ੍ਰਹਮਾਸਤਰ ਸੀ ਔਰ ਜਿਹੜੀ ਆਪਣਾ ਸੁਦਰਸ਼ਨ ਚੱਕਰ ਹਰ ਵਕਤ ਕ੍ਰਿਸ਼ਨ ਭਗਵਾਨ ਜੀ ਦੀ ਉਂਗਲੀ ਦੇ ਵਿੱਚ ਹੁੰਦਾ ਸੀ, ਉਹਦਾ ਨਿਰਮਾਣ ਇਹਨਾਂ ਨੇ ਕੀਤਾ ਸੀਗਾ। ਉਹ ਇਸ ਪਾਵਨ ਦਿਹਾੜੇ ਤੇ
ਨਵੀਨ ਸਿੰਘ ਠੇਕੇਦਾਰ, ਬੰਟੀ ਠੇਕੇਦਾਰ, ਕ੍ਰਿਸ਼ਨ ਠੇਕੇਦਾਰ ਤੇ ਹੋਰ ਕਈ ਮੁੰਡੇ ਇਹਨਾਂ ਦੇ ਨਾਲ ਨੇ ਜਿਹੜੇ ਸਾਰੇ ਸਾਡੇ ਠੇਕੇਦਾਰ ਹੀ। ਤੇ ਵਿਨੋਦ ਕੁਮਾਰ ਜੀ ਬਿੱਟੂ ਜੋ 11 ਸਾਡੇ ਇੱਥੇ ਭੇਟਾ ਕਰਕੇ ਗਏ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਸਾਡੇ ਵਿੱਚ ਤਰਸੇਮ ਚੰਦ ਜੀ ਸਾਬਕਾ ਐਮਸੀ, ਗੁਰਵਿੰਦਰ ਸਿੰਘ ਜੀ ਜੋ ਮੈਨੇਜਰ ਨੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਦੇ, ਉਹ ਵੀ ਪਹੁੰਚੇ ਹੋਏ ਨੇ। ਕੁਲਦੀਪ ਸਿੰਘ ਜੀ ਰੇਡੂ ਐਮਸੀ, ਬਿੱਟੂ ਵਿਦੇਸ਼ਾ ਜੀ, ਸੰਤੋਖ ਸਿੰਘ ਖਿੰਡਾ ਜੀ ਇਸ ਤੌਰ ਤੇ ਪਹੁੰਚੇ ਨੇ ਜੋ ਐਮਐਲਏ ਸਾਹਿਬ ਦੇ ਨਾਲ ਆਏ ਨੇ। ਉਹਨਾਂ ਨੇ 50 ਸਭ ਤੋਂ ਪਹਿਲਾਂ ਉਹਨਾਂ ਨੇ ਹੀ ਹੰਭਲਾ ਮਾਰਿਆ ਸੀਗਾ ਤੇ ਉਸ ਤੋਂ ਬਾਅਦ ਫਿਰ ਚੱਲ ਸੋ ਚੱਲ। ਤੇ ਭਗਵਤ ਦਿਆਲ ਨੇਕਾ ਜੀ ਠੇਕੇਦਾਰ ਸਾਹਿਬ ਜੋ ਕਿ ਸ਼ਿਵ ਮੰਦਿਰ ਦੇ ਪ੍ਰਧਾਨ ਨੇ ਪਾਤੜਾਂ ਦੇ, ਉਹਨਾਂ ਵੱਲੋਂ ਵੀ ਕਾਫੀ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ ਜੀਓ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਾਰੀਆਂ ਬੈਠੀਆਂ ਸੰਗਤਾਂ ਨੂੰ ਅੱਜ ਵਿਸ਼ਵਕਰਮਾ ਦਿਵਸ ਦੀਆਂ ਮੁਬਾਰਕਬਾਦ ਦਿੰਦਾ ਤੇ ਆਸ ਤੇ ਉਮੀਦ ਕਰਦਾ ਕਿ ਤੁਹਾਡੇ ਸਾਰਿਆਂ ਦੇ ਪਰਿਵਾਰਾਂ ਵਿੱਚ ਤੇ ਤੁਹਾਡੇ ਸਾਰਿਆਂ ਦੇ ਕਾਰੋਬਾਰਾਂ ਵਿੱਚ ਵਾਧਾ ਹੋਵੇ। ਮੇਰੀ ਤਬੀਅਤ ਕੁਝ ਠੀਕ ਨਹੀਂ ਹੈ, ਗਲਾ ਵੀ ਖਰਾਬ ਹੈ, ਪਰ ਮੈਂ ਆਪਣਾ ਫਰਜ਼ ਸਮਝਦਾ ਕਿ ਜਦੋਂ ਵੀ ਮੈਨੂੰ ਹੁਕਮ ਲੱਗਦਾ ਵਿਸ਼ਵਕਰਮਾ ਭਵਨ ਕਮੇਟੀ ਵੱਲੋਂ, ਮੈਂ ਇੱਥੇ ਹਾਜ਼ਰੀ ਵੀ ਲਵਾਉਣਾ ਤੇ ਜੋ ਮੇਰਾ ਬਣਦਾ ਸਹਿਯੋਗ ਹੈ, ਜਿੰਨੀ ਕੁ ਮੈਨੂੰ ਸਮਰੱਥਾ ਅਕਾਲ ਪੁਰਖ ਬਖਸ਼ਦੇ ਨੇ, ਮੈਂ ਆਪਣਾ ਯੋਗਦਾਨ ਪਾ ਕੇ ਜਾਂਦਾ ਇਹਨਾਂ ਦੇ ਕਾਰਜਾਂ ਵਿੱਚ। ਵਿਸ਼ਵਕਰਮਾ ਜੀ ਬਾਰੇ ਮੇਰੇ ਤੋਂ ਪਹਿਲਾਂ ਬੋਲਦੇ ਬੁਲਾਰਿਆਂ ਨੇ ਬੜੇ ਵਿਸਤਾਰ ਨਾਲ ਦੱਸਿਆ। ਜੇ ਆਪਾਂ ਇੰਜੀਨੀਅਰਿੰਗ ਜਾਂ ਆਰਕੀਟੈਕਟ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਦੁਨੀਆ ਦਾ ਪਹਿਲਾ ਜਾਂ ਬ੍ਰਹਮ ਇੰਜੀਨੀਅਰ ਕਹਿ ਸਕਦੇ ਹਾਂ, ਜੋ ਵਾਸਤੂਕਾਰ ਉਹਦੇ ਪਿਤਾ ਕਹਿ ਸਕਦੇ ਹਾਂ। ਅੱਜ ਦੀ ਜੋ ਮਾਡਰਨ ਇੰਜੀਨੀਅਰਿੰਗ ਹੈ ਜਾਂ ਆਰਕੀਟੈਕਟ ਹੈ, ਉਹਦੇ ਜੋ ਸਭ ਤੋਂ ਪਹਿਲਾਂ ਸੰਸਥਾਪਕ ਵਿਸ਼ਵਕਰਮਾ ਜੀ ਨੂੰ ਕਹਿ ਸਕਦੇ ਹਾਂ, ਸਾਡੇ ਗੁਰੂ ਨੇ ਇਸ ਕੰਮ ਦੇ ਵਿੱਚ। ਸਾਡੇ ਇਲਾਕੇ ਵਿੱਚ ਸਾਰੇ ਧਰਮਾਂ ਦੇ ਤੇ ਸਾਰੀਆਂ ਬਰਾਦਰੀਆਂ ਦੇ ਲੋਕ ਰਹਿੰਦੇ ਨੇ। ਪਹਿਲਾਂ ਆਪਾਂ ਦੀਵਾਲੀ ਦਾ ਬੰਦੀ ਛੋੜ ਦਿਵਸ ਮਨਾਇਆ ਧੂਮਧਾਮ ਨਾਲ। ਅੱਜ ਵਿਸ਼ਵਕਰਮਾ ਦਿਵਸ ਤੇ ਵੀ ਇਲਾਕੇ ਦੇ ਸਾਰੇ ਮੋਹਤਬਰ ਸੱਜਣ, ਵੱਡੀ ਗਿਣਤੀ ਦੇ ਵਿੱਚ ਸੰਗਤ ਅੱਜ ਇੱਥੇ ਪਹੁੰਚੀ ਹੈ।
ਮਿਸ਼ਨ, ਓਂਕਾਰ ਗ੍ਰਾਈਂਡਰ, ਜਗਵਿੰਦਰ ਸਿੰਘ ਪੁਨੇਸਰ ਇਲੈਕਟ੍ਰਿਕ ਵਰਕਸ ਤੋਂ, ਜਗਮੀਤ ਸਿੰਘ ਜੀ ਹਰਿਆਊ ਹੁਣੇ ਬੋਲ ਕੇ ਗਏ ਨੇ, ਹਰਜਿੰਦਰ ਸਿੰਘ ਬਿੱਟਾ, ਜਸਮੀਤ।
ਮੈਂ ਪੂਰੀ ਕਮੇਟੀ ਦਾ, ਵਿਸ਼ਵਕਰਮਾ ਕਮੇਟੀ ਦਾ ਧੰਨਵਾਦ ਕਰਦਾ ਕਿ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਸ਼ਰਧਾ ਪੂਰਵਕ ਅਤੇ ਬੜੀ ਧੂਮਧਾਮ ਦੇ ਨਾਲ ਵਿਸ਼ਵਕਰਮਾ ਜੀ ਦਾ ਜਿਹੜਾ ਸ਼ੁਭ ਦਿਹਾੜਾ ਹੈ, ਉਹ ਮਨਾਇਆ ਜਾਂਦਾ ਹੈ। ਔਰ ਵੱਖ-ਵੱਖ ਬੁਲਾਰਿਆਂ ਨੇ ਬੋਲਦਿਆਂ ਹੋਇਆਂ ਆਪਣਾ ਜਿਹੜਾ ਉਹ ਯੋਗਦਾਨ ਪਾਇਆ, ਚਾਹੇ ਉਹ ਕਿਸੇ ਵੀ ਤਰੀਕੇ, ਕਿਸੇ ਵੀ ਢੰਗ ਦੇ ਨਾਲ। ਸੋ ਮੇਰੇ ਯਾਦ ਹੈ ਕਿ ਮੈਂ ਭੁੱਲਦਾ ਨਹੀਂ ਹੁੰਦਾ ਜਿਹੜੀ ਚੀਜ਼ ਮੈਂ ਗੱਲ ਕਰ ਜਾਂ। ਮੇਰੇ ਕੋਲ ਕਮੇਟੀ ਪਿਛਲੇ ਸਾਲ ਵੀ ਆਈ ਸੀਗੀ। ਸੋ ਮੈਂ ਉਹਨਾਂ ਨੂੰ ਕਿਹਾ ਸੀਗਾ ਕਿ 6 ਲੱਖ ਰੁਪਈਆ ਜਿਹੜਾ ਉਹ ਮੈਂ ਵਿਸ਼ਵਕਰਮਾ ਮੰਦਿਰ ਦੇ ਲਈ ਜਿਹੜਾ ਉਹ ਗਵਰਨਮੈਂਟ ਦੇ ਵੱਲੋਂ ਕਰਾਉਣਾ। ਸੋ ਜਦੋਂ ਮੈਂ ਉਹ ਐਫਰਟ ਕੀਤੇ, ਕੋਸ਼ਿਸ਼ ਕੀਤੀ, ਤਾਂ ਉਹਦੇ ਵਿੱਚ ਕੋਈ ਸਰਕਾਰੀ ਜਿਹੜੀਆਂ ਸੀਗੀਆਂ ਉਹ ਦਿੱਕਤਾਂ ਆਈਆਂ ਵੀ ਅਸੀਂ ਮੰਦਰ ਨੂੰ ਹੈ ਜਿਹੜਾ ਉਹ ਕਿਸੇ ਤਰ੍ਹਾਂ ਕੋਈ ਉਹ ਦੇ ਨਹੀਂ ਸਕਦੇ। ਸੋ ਅੱਜ ਆਇਆ ਮੈਂ, ਅਗਰ ਉਹ ਸਰਕਾਰੀ ਤਕਨੀਕ ਦੇ ਵਿੱਚ ਨਹੀਂ ਦੇ ਸਕਦੇ ਤਾਂ ਮੈਂ ਅੱਜ ਪੂਰੀ ਕਮੇਟੀ ਦੇ ਨਾਲ ਵਾਅਦਾ ਕਰਕੇ ਜਾਂਦਾ ਕਿ ਜਿਹੜਾ 6 ਲੱਖ ਰੁਪਈਆ ਕਿਹਾ ਸੀਗਾ, ਉਹ ਚਾਹੇ ਸਰਕਾਰ ਵੱਲੋਂ ਨਹੀਂ ਆਇਆ, ਪਰ ਫਿਰ ਵੀ ਮੈਂ ਆਪਣੇ ਸੱਜਣਾਂ ਵੱਲੋਂ, ਸਾਥੀਆਂ ਵੱਲੋਂ, ਆਪਣੀ ਤਨਖਾਹ ਵੱਲੋਂ ਉਹ ਤੁਹਾਡਾ ਜਿਹੜਾ ਉਹ ਪੂਰਾ ਕਰਾਂਗਾ। ਫਿਲਹਾਲ 100 ਗੱਟਾ, ਦੋ ਗੱਡੀਆਂ ਰੇਤੇ ਦੀਆਂ ਮੈਂ ਸ਼ੁਰੂਆਤ ਕਰੂੰਗਾ। ਜਦੋਂ ਵੀ ਮੈਨੂੰ ਕਮੇਟੀ ਹੁਕਮ ਲਾਊਗੀ, 100 ਗੱਟਾ ਤੇ ਦੋ ਗੱਡੀਆਂ ਰੇਤੇ ਦੀਆਂ ਜਿਹੜੀਆਂ ਉਹ ਤੁਹਾਡੇ ਕੋਲੋਂ ਜਿਹੜੀਆਂ ਪਹੁੰਚ ਜਾਣਗੀਆਂ।
ਸੋ ਜਦੋਂ ਵੀ ਹੋਰ ਵੀ ਅੱਗੇ ਕੋਈ ਹੋਏਗਾ, ਸੋ ਮੈਂ ਹਮੇਸ਼ਾ ਤਿਆਰ ਹਾਂ। ਬੈਠਾ ਹੋਇਆ ਬਲਕਿ ਮੈਂ ਸ਼ਰਮਿੰਦਗੀ ਵੀ ਮਹਿਸੂਸ ਕਰ ਰਿਹਾ ਸੀਗਾ ਕਿ ਕਮੇਟੀ ਮੇਰੇ ਕੋਲ ਆਈ ਔਰ ਮੈਂ ਉਹਦੇ ਲਈ ਕੁਛ ਆਪਣਾ ਜਿਹੜਾ ਉਹ ਯੋਗਦਾਨ ਨਹੀਂ ਪਾ ਸਕਿਆ। ਸੋ ਮੈਂ ਉਸ ਲਈ ਮਾਫੀ ਵੀ ਚਾਹੁੰਦਾ ਔਰ ਅੱਗੇ ਜਿਹੜਾ ਮੈਂ ਪ੍ਰੋਮਿਸ ਕਰਕੇ ਜਾ ਰਿਹਾ ਕਿ ਜਿਹੜਾ 6 ਲੱਖ ਰੁਪਈਆ ਹੈਗਾ, ਚਾਹੇ ਉਹ ਸਰਕਾਰੀ ਅੜਚਨਾਂ ਕਰਕੇ ਨਹੀਂ ਆ ਸਕਿਆ, ਮੈਂ ਉਸ ਨੂੰ ਜਿਹੜਾ ਹੈਗਾ ਉਹ ਪੂਰਾ ਕਰਾਂਗਾ। ਜਿਸ ਤਰ੍ਹਾਂ ਦੀ ਵੀ ਕਮੇਟੀ ਕੋਈ ਡਿਊਟੀ ਲਗਾਵੇਗੀ, ਉਹ ਸਮਾਨ ਹੈ ਜਿਹੜਾ ਉਹ ਤੁਹਾਡੇ ਕੋਲ ਜਿਹੜਾ ਉਹ ਪਹੁੰਚਦਾ ਰਹੇਗਾ। ਸੋ ਵਿਸ਼ਵਕਰਮਾ ਦਿਹਾੜੇ ਦੀਆਂ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ ਔਰ ਜਿਹੜੀਆਂ ਦਿਲਾਂ ਦੇ ਵਿੱਚ ਆਪਾਂ ਕੋਈ ਮਨਾਂ ਦੇ ਵਿੱਚ ਕੋਈ ਭਾਵਨਾ ਲੈ ਕੇ ਬੈਠੇ ਆ, ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਆ ਕਿ ਮਾਲਕ ਉਹਨਾਂ ਦੀਆਂ ਸਾਰੀਆਂ ਦੀਆਂ ਜਿਹੜੀਆਂ ਭਾਵਨਾਵਾਂ ਨੂੰ ਦੇਖਦਾ ਹੋਇਆ ਉਹਨਾਂ ਨੂੰ ਪੂਰਾ ਕਰੇ। ਔਰ ਉੱਥੇ ਜਿਹੜੀ ਕਮੇਟੀ ਹੈ, ਕਮੇਟੀ ਦੀ ਵੀ ਮੈਂ ਸ਼ਲਾਘਾ ਕਰਾਂਗਾ ਕਿ ਕਮੇਟੀ ਵੀ ਹੈਗੀ ਜਿਹੜੀ ਉਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਜਿਹੜੀ ਉਹ ਕੰਮ ਕਰਦੀ। ਜੇ ਮੈਂ ਗੱਲ ਕਰਾਂ ਅਮਰੀਕ ਸਿੰਘ ਦੀ, ਤਾਂ ਮੈਨੂੰ ਜਦੋਂ ਵੀ ਮਿਲਦੇ ਸੀਗੇ, ਠੋਕਰ ਮਾਰਦੇ ਰਹਿੰਦੇ ਸੀਗੇ ਕਿ ਭਾਈ ਅਸੀਂ ਉੱਥੇ ਤਿਆਰੀ ਕਰ ਰਹੇ ਹਾਂ, ਸਾਡੇ ਵੱਲ ਵੀ ਦੇਖ ਲਿਓ। ਸੋ ਅੱਜ ਮੈਨੂੰ ਕੁਝ ਜ਼ਿਆਦਾ ਮਹਿਸੂਸ ਹੋਇਆ ਕਿ ਮੈਂ ਦੋ ਵਾਰੀ ਆਇਆ, ਮੈਂ ਕੁਝ ਅਨਾਉਂਸ ਨਾ ਕਰ ਸਕਿਆ। ਸੋ ਹਾਜ਼ਰ ਹੋਵਾਂਗਾ। ਸੋ ਵਿਸ਼ਵਕਰਮਾ ਦਿਹਾੜੇ ਦੀਆਂ, ਸ਼ੁਭ ਦਿਹਾੜੇ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਗਿਆ, ਸੇਵਾਦਾਰ ਆ ਗਿਆ, ਵਿਸ਼ਵਕਰਮਾ ਜੀ ਅਵਤਾਰ ਆ ਗਿਆ, ਅਵਤਾਰ ਆ ਗਿਆ।
ਵਿਸ਼ਵਕਰਮਾ ਜੀ ਅਵਤਾਰ।
ਜਿਹੜਾ ਵਿਸ਼ਵਕਰਮਾ ਦਿਹਾੜਾ ਸੀਗਾ ਜੀ, ਪੂਰੇ ਪਾਤੜਾਂ ਸ਼ਹਿਰ ਵੱਲੋਂ ਬੜੀ ਹੀ ਧੂਮ-ਧਾਮ ਦੇ ਨਾਲ ਜਿਹੜਾ ਹਰ ਸਾਲ ਦੀ ਤਰ੍ਹਾਂ ਜਿੱਦਾਂ ਮਨਾਇਆ ਜਾਂਦਾ ਸੀਗਾ, ਉਸੇ ਤਰ੍ਹਾਂ ਇਸ ਵਾਰ ਜਿਹੜਾ ਮਨਾਇਆ ਗਿਆ। ਸੋ ਪਾਤੜਾਂ ਸ਼ਹਿਰ ਦੇ ਵਿੱਚ ਜਗ੍ਹਾ ਘੱਟ ਹੋਣ ਦੇ ਕਾਰਨ ਜਿਹੜਾ ਨਵੀਂ ਜਗ੍ਹਾ ਤੇ ਜਿਹੜੀ ਬਿਲਡਿੰਗ ਦੀ ਉਸਾਰੀ ਕੀਤੀ ਜਾ ਰਹੀ ਹੈ। ਸੋ ਕਮੇਟੀ ਵੱਲੋਂ ਪੂਰੇ ਮਿਹਨਤ ਦੇ ਨਾਲ, ਪੂਰੀ ਲਗਨ ਦੇ ਨਾਲ ਔਰ ਹਰ ਸੱਜਣ ਇਸ ਦੇ ਵਿੱਚ ਜਿਹੜਾ ਉਹ ਸਹਿਯੋਗ ਵੀ ਕਰ ਰਿਹਾ ਕਿ ਵਿਸ਼ਵਕਰਮਾ ਜੀ ਦਾ ਜਿਹੜੀ ਬਿਲਡਿੰਗ ਹੈਗੀ ਆ, ਉਸ ਨੂੰ ਚੰਗਾ, ਉੱਚਾ ਤੇ ਸੁੱਚਾ ਜਿਹੜਾ ਉਹ ਬਣਾਇਆ ਜਾ ਸਕੇ। ਦੇਖੋ, ਜੋ ਵੀ ਕਮੇਟੀ ਹੁਕਮ ਕਰੇਗੀ, ਸੋ ਸਰਕਾਰ ਵੱਲੋਂ ਪਹਿਲਾਂ ਪਾਤੜਾਂ ਸ਼ਹਿਰ ਦੇ ਅੰਡਰ ਸੀਗਾ, ਸੋ ਮੰਦਰ ਨੂੰ ਜਿਹੜੀ ਗ੍ਰਾਂਟ ਹੈਗੀ ਉਹ ਦਿੱਤੀ ਨਹੀਂ ਸੀ ਜਾ ਸਕਦੀ। ਸੋ ਹੁਣ ਇਹ ਦਗਾਲ ਦੇ ਵਿੱਚ ਆ ਗਿਆ ਔਰ ਮੈਨੂੰ ਦੱਸਿਆ ਕਿ ਦਗਾਲ ਚ ਆਉਂਦਾ। ਸੋ ਉਸ ਪੰਚਾਇਤ ਦੇ ਜ਼ਰੀਏ ਜਿਹੜਾ ਪੈਸਾ ਹੈਗਾ, ਅਸੀਂ ਹੈਗਾ ਜਿਹੜਾ ਫੰਡ ਦੇ ਕੇ ਇਸ ਵਿਸ਼ਵਕਰਮਾ ਦੀ ਜਿਹੜੀ ਬਿਲਡਿੰਗ ਹੈਗੀ ਹੈ, ਉਸ ਨੂੰ ਹੋਰ ਉੱਚਾ ਕਰਾਂਗੇ।
ਦੇਖੋ, ਜਿਹੜੇ ਭਗਵਾਨ ਵਿਸ਼ਵਕਰਮਾ ਸੀਗੇ, ਮੈਂ ਪਹਿਲਾਂ ਵੀ ਦੱਸਿਆ ਵੀ ਉਹ ਨਿਰਮਾਤਾ ਸੀਗੇ ਸਾਰੇ ਇਹਦੇ। ਉਹ ਬ੍ਰਹਮਾ ਜੀ ਦੇ ਪੁੱਤਰ ਸੀਗੇ ਤੇ ਆਪਣੇ ਸ਼ਿਵ ਜੀ ਦੇ ਅਵਤਾਰ ਸੀ। ਉਹਨਾਂ ਨੇ ਸੋਨੇ ਦੀ ਲੰਕਾ, ਜਿਹੜਾ ਸੁਦਰਸ਼ਨ ਚੱਕਰ ਸੀ, ਤ੍ਰਿਸ਼ੂਲ ਸੀ, ਇਹੋ ਜਿਹੀਆਂ ਚੀਜ਼ਾਂ ਦਾ ਨਿਰਮਾਣ ਕੀਤਾ। ਤੇ ਜਿੰਨਾ ਵੀ ਕਿਰਤ ਕਰਨ ਵਾਲਾ, ਦਸਾਂ ਨੋਹਾਂ ਦੀ ਮਿਹਨਤ ਕਰਨ ਵਾਲਾ ਜੋ ਵੀ ਇਨਸਾਨ ਹੈਗਾ, ਉਹ ਨੂੰ ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਵਿਸ਼ਵਕਰਮਾ ਜੀ ਤੋਂ। ਔਰ ਆਪਣੀ ਦਸਾਂ ਨੋਹਾਂ ਦਾ, ਜਿਵੇਂ ਆਪਣੇ ਸਿੱਖ ਮਰਿਆਦਾ 'ਚ ਵੀ ਹੈ, ਦਸਾਂ ਨੋਹਾਂ ਦੀ ਕਿਰਤ ਕਰਕੇ ਉਹਦੇ 'ਚੋਂ ਦਸਵੰਧ ਕੱਢ ਕੇ ਸਮਾਜ ਨੂੰ ਅੱਗੇ ਲਿਜਾਣ ਲਈ, ਸਮਾਜ ਦੇ ਭਲੇ ਲਈ ਉਹ ਜੀ ਉਹਦਾ ਦਾਨ ਜ਼ਰੂਰ ਕਰਨਾ ਚਾਹੀਦਾ, ਦਸਾਂ ਨੋਹਾਂ ਦੀ ਕਿਰਤ। ਬੰਦੀ ਛੋੜ ਦਿਵਸ ਦੀ ਔਰ ਵਿਸ਼ਵਕਰਮਾ ਜੀ ਦੇ ਪ੍ਰਕਾਸ਼ ਉਤਸਵ ਦੀ ਮੈਂ ਸਮੂਹ ਸੰਗਤਾਂ ਨੂੰ ਔਰ ਖਾਸ ਕਰਕੇ ਹਲਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਵਿਸ਼ਵਕਰਮਾ ਜੀ ਦੇ ਪਵਿੱਤਰ ਦਿਹਾੜੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਇੱਥੋਂ ਦੇ ਪਤਵੰਤੇ ਸੱਜਣਾ, ਵਿਧਾਇਕ ਸਾਹਿਬ ਦਾ, ਬਾਕੀ ਪਾਰਟੀ ਨੁਮਾਇੰਦੇ ਪਹੁੰਚੇ ਆ, ਕਿਉਂਕਿ ਸਾਡੇ ਮਿਸਤਰੀ ਭਾਈਚਾਰੇ ਨੂੰ ਆਸ਼ੀਰਵਾਦ ਦੇਣ ਦੇ ਲਈ ਸਾਡਾ ਅੱਜ ਬਹੁਤ ਪਵਿੱਤਰ ਤਿਉਹਾਰ ਆ ਵਿਸ਼ਵਕਰਮਾ ਡੇ, ਔਰ ਉਹਦੇ ਲਈ ਮੈਂ ਸਾਰੀ ਸੰਗਤ ਦਾ ਧੰਨਵਾਦ ਕਰਦਾ, ਬਹੁਤ ਬਹੁਤ ਵਧਾਈਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਲਾਨਾ ਸਾਡਾ ਪ੍ਰੋਗਰਾਮ ਸੀ ਵਿਸ਼ਵਕਰਮਾ ਪੂਜਾ ਦਿਵਸ ਦਾ, ਉਹ ਹਰ ਸਾਲ ਦੀ ਤਰ੍ਹਾਂ ਸ੍ਰੀ ਵਿਸ਼ਵਕਰਮਾ ਭਵਨ ਕਮੇਟੀ ਵੱਲੋਂ ਮਨਾਇਆ ਗਿਆ ਹੈ। ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਉਹਨਾਂ ਦੀ ਰਾਏ ਦੇ ਨਾਲ ਅਸੀਂ ਇਹ ਸਾਰਾ ਐਤਕੀ ਨਵੇਂ ਭਵਨ ਵਿਖੇ ਮਨਾਇਆ ਹੈ। ਅੱਜ ਦਾ ਜਿਹੜਾ ਸਮਾਗਮ ਹੈ, ਇਹ ਬਹੁਤ ਵਧੀਆ ਸੰਪੂਰਨ ਹੋਇਆ ਹੈ। ਅਸੀਂ ਸਾਰੀਆਂ ਸੰਗਤਾਂ ਦਾ, ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।